Hi guys, good morning, welcome back to the channel. Guys, ਸਵੇਰ ਦੇ ਪੌਣੇ ਬਾਰਾਂ ਹੋ ਗਏ ਆ, ਹਾਂ ਪੌਣੇ ਬਾਰਾਂ, ਤੇ ਮੰਮਾ ਨਾ ਅੱਜ ਨਾ ਸਾਗ ਨੂੰ ਤੜਕਾ ਲਗਾਉਂਦੇ ਪਏ ਆ, ਕਿਉਂਕਿ ਜਿਹੜਾ ਪਹਿਲਾਂ ਅ, ਹੋਇਆ ਸੀ ਨਾ ਤੜਕਾ ਲਗਾਇਆ ਹੋਇਆ ਸੀ, ਉਹਦਾ ਅਸੀਂ ਖਾ ਲਿਆ ਸੀਗਾ, ਤੇ ਹੁਣ ਇਹ ਥੋੜਾ ਪਿਆ ਸੀ, ਮੰਮਾ ਕਹਿੰਦੇ ਇਹਨੂੰ ਵੀ ਲਗਾ ਦਿੰਦੀ ਆ, ਹਨਾ ਮੰਮਾ?
ਹੈਲੋ ਗਾਇਸ ਗਾਇਸ ਮੈਂ ਇੱਕ ਪਾਸੇ ਤੜਕਾ ਲਾਉਣੀ ਵੀ ਸਾਗ ਨੂੰ, ਦੂਸਰੇ ਪਾਸੇ ਮੈਂ ਦੁੱਧ ਰੱਖਿਆ ਸੀ, ਉਹ ਵੀ ਉਬਲ ਗਿਆ ਤੇ ਮੈਂ ਕਿਹਾ ਸਾਗ ਨੂੰ ਤੜਕਾ ਲਾ ਲਈਏ।
ਹੂੰ
ਤੜਕੇ ਰੱਖ ਕੇ ਰੱਖਿਆ ਹੋਊਗਾ ਤੇ ਖਾਈ ਹੋ ਜਾਂਦਾ ਫਿਰ।
ਯੈਸ। ਤੇ ਮੰਮਾ ਥੋੜਾ ਹੀ ਹੈ ਨਾ, ਇੰਨਾ ਨਹੀਂ ਨਾ ਹੈਗਾ।
ਥੋੜਾ ਜਿਹਾ ਹੀ ਆ ਫਿਰ, ਕਿਉਂਕਿ ਵਿੱਚੋਂ ਆਪਾਂ ਖਾ ਵੀ ਲਿਆ ਨਾ, ਇਸ ਕਰਕੇ।
ਓਕੇ। ਗਾਇਸ, ਪਾਪਾ ਕੰਮ ਕਰਦੇ ਪਏ ਇੱਧਰ ਆਪਣਾ, ਤੇ ਬਾਹਰ ਮੌਸਮ ਦੇਖੋ, ਹੁਣ ਤਾਂ ਰੋਜ਼ ਹੀ ਧੁੱਪ ਨਿਕਲ ਜਾਂਦੀ ਆ। ਦੇਖੋ ਅੱਜ ਹਵਾ ਨਹੀਂ ਚੱਲਦੀ ਵੀ। ਗਾਇਸ, ਮੈਂ ਪਾਪਾ ਨੂੰ ਨਾ ਰੋਟੀ ਪਾ ਕੇ ਦੇਣ ਲੱਗੀ, ਕਿਉਂਕਿ ਰਾਤੀ ਪਾਪਾ ਨੇ ਰੋਟੀ ਨਹੀਂ ਖਾਧੀ, ਕਿਉਂਕਿ ਰਾਤੀ ਪਾਪਾ ਨੇ ਰੋਟੀ ਨਹੀਂ ਖਾਧੀ। ਪਤਾ ਕਿਉਂ ਅਹ, ਕਿਉਂ ਨਹੀਂ ਖਾਧੀ ਮੈਂ ਪਾਪਾ ਨੇ ਰੋਟੀ?
ਕਿਉਂਕਿ ਉਹ ਕਹਿੰਦੇ ਸੀ ਮੈਨੂੰ ਭੁੱਖ ਨਹੀਂ ਲੱਗੀ, ਇਸ ਕਰਕੇ ਨਹੀਂ ਖਾਧੀ ਹੋਗੀ, ਹੋਰ ਕਾਹਤੇ ਨਹੀਂ ਖਾਧੀ।
ਤੇ ਅੱਛਾ, ਪਾਪਾ ਕਹਿੰਦੇ ਬਾਹਰ ਮੈਂ ਜੰਕ ਫੂਡ ਖਾ ਕੇ ਆਇਆ ਸੀ ਤਾਂ ਨਹੀਂ ਮੈਂ ਖਾਧੀ। ਤੇ ਹੁਣ ਮੰਮਾ ਰੋਟੀ ਬਣਾਉਣ ਲੱਗ ਪਏ ਆ, ਤੇ ਸਾਗ ਤਾਂ ਮੰਮਾ ਨੇ ਕਰ ਲਿਆ ਸੀ ਤਿਆਰ, ਤੇ ਹੁਣ ਮੈਂ ਪਾਪਾ ਨੂੰ ਰੋਟੀ ਪਾ ਦੇਵਾਂ। ਤੇ ਗਾਈਸ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਮੈਂ ਫੇਰ ਯੋਗਾ ਕੀਤਾ, ਹੈ ਨਾ ਮੰਮਾ?
ਹਾਂ ਗਾਇਸ, ਚੰਗੀ ਗੱਲ ਹੈ ਵੈਸੇ ਯੋਗਾ ਕਰਨਾ ਚਾਹੀਦਾ।
ਤੇ ਮਨੀਸ਼ਾ ਨੇ ਮੰਨਣਾ ਨਹੀਂ, ਕਿਉਂਕਿ ਮੈਂ ਰਿਕਾਰਡ ਨਹੀਂ ਨਾ ਕੀਤਾ, ਉਹਨੇ ਮੰਨਣਾ ਨਹੀਂ।
ਕਿਉਂਕਿ ਮਨੀਸ਼ਾ ਕਿਉਂਕਿ ਮਨੀਸ਼ਾ ਉੱਠੀ ਨਹੀਂ ਤੇ ਉਹਨੇ ਮੰਨਣਾ ਕਿੱਥੋਂ ਆ।
ਹੂੰ ਗਰਮੀ ਦੀ ਨਿਸ਼ਾਨੀ।
ਹਾਂਜੀ, ਕੀੜੀਆਂ ਆ ਗਈਆਂ ਦੇ ਉਹ ਸੁਸਤ ਸੁਸਤ ਵਿਚਾਰੀਆਂ ਚੱਲਦੀਆਂ, ਠੱਡ ਦੀਆਂ ਮਾਰੀਆਂ।
ਓ ਹਾਏ ਕਿੰਨੀਆਂ। ਗਾਈਜ਼, ਫੇਰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ।
ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਪੰਜ ਵੱਜ ਚੁੱਕਿਆ, ਸਮਾਂ ਹੋ ਗਿਆ ਹੈ ਆਪਣਾ ਕੰਮ ਕਰਦਾ, ਤੇ ਮੰਮਾ ਜੀ ਫਲਿੱਪਕਾਰਟ ਦੇਖਦੇ ਪਏ ਨੇ।
ਗਾਇਸ, ਮੈਂ ਆਪਣਾ ਕੰਮ ਕਰਕੇ ਫ੍ਰੀ ਹੋ ਗਈ ਹਾਂ ਤੇ ਮੈਂ ਹੁਣ ਫਲਿੱਪਕਾਰਟ ਦੇਖਦੀ।
ਉਹੀ ਮੰਮਾ ਨੇ ਕਾਟਨ ਦੇ ਸੂਟ, ਸਾੜੀਆਂ, ਉਹੀ ਫੇਰ ਮੰਮਾ ਦੇਖਦੇ ਪਏ ਆ, ਤੇ ਧੋਖਾ ਮਿਲਣ ਦੇ ਬਾਵਜੂਦ ਵੀ ਮੰਮਾ ਦੇਖਦੇ ਪਏ ਆ।
ਚਲੋ ਕੋਈ ਗੱਲ ਨਹੀਂ।
ਹਾਂ, ਤੇ ਪਾਪਾ ਆਪਣਾ ਬਾਹਰ ਕੰਮ ਕਰਦੇ ਪਏ ਆ, ਤੇ ਮੈਂ ਕਿਹਾ ਚਲੋ ਮੈਂ ਵੀ ਆਪਣਾ ਉਹ ਕੰਮ ਕਰ ਹੀ ਲੈਂਦੀ ਆ। ਤੇ ਰਸੋਈ 'ਚ ਅੱਜ ਖਲਾਰਾ ਬਹੁਤ ਪਾਇਆ ਹੋਇਆ ਇਹਨਾਂ ਨੇ। ਮੰਮਾ, ਕੀ ਤਬਾਹੀ ਮਚਾਈ ਰਸੋਈ 'ਚ ਹੈ?
ਕਿਉਂਕਿ ਕੰਮ ਕੀਤਾ ਸੀ ਰਸੋਈ 'ਚ ਤੇ ਖਲਾਰਾ ਹੀ ਪੈਣਾ ਸੀ ਪੁੱਤ।
ਹਾਂ, ਤੇ ਗਾਇਸ, ਮੰਮਾ ਕਹਿੰਦੇ ਤੂੰ ਕੰਮ ਕਰ ਲੈ, ਫੇਰ ਨਾ ਮੈਂ ਚਾਵਲ ਬਣਾਉਂਗੀ ਉਹ ਵਾਲੇ, ਕੀ ਕਹਿੰਦੇ ਮੰਮਾ ਨੂੰ, ਦਾਲ ਵਾਲੇ ਚਾਵਲ ਹੁੰਦੇ ਆ ਜਿਹੜੇ ਸਾਈਂ ਬਾਬਾ ਜੀ ਦੇ ਵਰਤ ਤੇ ਦੇਈਦੇ ਆ।
ਦਾਲ ਦਾਲ ਵਾਲੇ ਚਾਵਲ।
ਅਸੀਂ ਵੈਸੇ ਹੀ ਬਣਾਉਣੇ ਆ, ਅਸੀਂ ਕਦੇ ਕਦੇ ਬਣਾ ਲੈਂਦੇ ਹੁੰਦੇ ਸਾਲ 'ਚ ਇੱਕ ਅੱਧੀ ਵਾਰੀ। ਤੇ ਮੰਮਾ ਕਹਿੰਦੇ ਤੂੰ ਆਪਣਾ ਕੰਮ ਕਰ ਲੈ, ਫਿਰ ਮੈਂ ਬਣਾਉਂਗੀ। ਤੇ ਹੁਣ ਮੈਂ ਪਹਿਲਾਂ ਆਪਣਾ ਕੰਮ ਕਰ ਲੈਂਦੀ, ਫਿਰ ਮੰਮਾ ਨੇ ਫਿਰ ਚਾਵਲ ਵੀ ਬਣਾਉਣੇ ਆ। ਗਾਇਸ, ਸਾਡੇ ਤਾਈ ਜੀ ਹੁਣੀ ਉਹ ਨਾ ਸਾਈਂ ਬਾਬਾ ਜੀ ਦਾ ਵਰਤ ਰੱਖਦੇ ਹੁੰਦੇ ਆ, ਤੇ ਉਹ ਪ੍ਰਸ਼ਾਦ 'ਚ ਉਹ ਵਾਲੇ ਅ, ਚਾਵਲ ਦਿੰਦੇ ਹੁੰਦੇ ਆ, ਤੇ ਤਾਂ ਸਾਨੂੰ ਉਹ ਵਾਲੇ ਚਾਵਲਾਂ ਦਾ ਪਤਾ ਹਨਾ ਵਾ।
ਹਾਂ।
ਤੇ ਇਸ ਲਈ ਅਸੀਂ ਉਹਦੇ ਕਦੇ ਕਦੇ ਬਣਾ ਲੈਂਦੇ ਹੁੰਦੇ, ਤੇ ਅੱਜ ਮੰਮਾ ਕਹਿੰਦੇ ਮੈਂ ਬਣਾਉਂਗੀ, ਤੇ ਪਹਿਲਾਂ ਮੈਂ ਆਪਣਾ ਉਹ ਵਾਲਾ ਕੰਮ ਕਰੂੰਗੀ। ਗਾਇਸ, ਮੈਂ ਆਪਣਾ ਕੰਮ ਕਰ ਲਿਆ ਤੇ ਮੈਨੂੰ ਕਾਫੀ ਜ਼ਿਆਦਾ ਟਾਈਮ ਲੱਗ ਗਿਆ, ਮੈਨੂੰ ਡੇਢ ਘੰਟਾ ਲੱਗ ਗਿਆ ਆਪਣਾ ਕੰਮ ਕਰਨ ਨੂੰ। ਤੇ ਮੰਮਾ ਕਹਿੰਦੇ, ਮੋਨਾ, ਮੰਮਾ ਚਾਵਲ ਬਣਾਉਣ ਲੱਗੇ ਸੀ ਉਹ ਵਾਲੇ। ਕੁੱਕਰ 'ਚ ਨਾ ਬਣਾ ਮੋਨਾ, ਕੜਾਈ 'ਚ ਬਣਾ ਪਲੀਜ਼।
ਬਣਨੇ ਆ ਪੁੱਤ।
ਨਹੀਂ, ਐਵੇਂ ਕੁੱਕਰ 'ਚ ਬਣਨੇ ਆ, ਕੜਾਈ 'ਚ ਬਣ ਜਾਣੇ ਮੋਨਾ। ਮੋਨਾ ਕੋਲ ਕੁੱਕਰ 'ਚ ਉਹ ਉਹ ਹੋ ਜਾਣੇ ਮੋਨਾ। ਨਹੀਂ, ਕੁੱਕਰ 'ਚ ਬਣਾਉਣ ਲੱਗੇ, ਕੁੱਕਰ 'ਚ ਜੁੜ ਜਾਂਦੇ, ਜੁੜੇ ਚਾਵਲ ਨਹੀਂ ਮੈਨੂੰ ਪਸੰਦ।
ਜਿਹੜੀ ਚੀਜ਼ ਕੁੱਕਰ 'ਚ ਬਣਦੀ, ਕੁੱਕਰ 'ਚ ਹੀ ਬਣੂਗੀ।
ਏਦਾਂ ਕਿਤੇ ਕੁੱਕਰ 'ਚ ਬਣਦੀ ਦਾਲ ਨੂੰ ਬਸ ਉਹ ਚਾਹੀਦਾ ਪਾਣੀ ਨਾਲ ਭਾਫ ਨਹੀਂ ਰਹਿੰਦੀ।
ਕੱਚੀ ਰਹਿਣ ਦੀ ਹੁੰਦੀ ਹੈ, ਗਲੇ ਚਣੇ ਜਿਹੜੇ ਹੁੰਦੇ।
ਤੇ ਮੋਨਾ ਕਹਿੰਦੀ ਮੈਂ ਬਣਾ ਲੈਂਦੀ ਆ, ਤੇ ਮੋਨਾ ਬਣਾਉਣ ਲੱਗੀ ਆ। ਤੇ ਪਰ ਕੁੱਕਰ 'ਚ ਬਣਾਉਣ ਲੱਗੇ ਕੁੱਕਰ 'ਚ ਜੁੜ ਜਾਂਦੇ ਆ, ਜੋ ਕਿ ਮੈਨੂੰ ਕੋਈ ਬਿਲਕੁਲ ਨਹੀਂ ਪਸੰਦ ਜੁੜੇ ਚਾਵਲ।
ਮੈਨੂੰ ਬਹੁਤ ਪਸੰਦ ਹੁੰਦੇ ਨੇ ਜਿੱਦਾਂ, ਬਟ ਫਿਰ ਵੀ ਇਹ ਕੁੱਕਰ 'ਚ ਹੀ ਬਣਨੇ ਆ।
ਹੂੰ ਮੈਂ ਉੱਤੇ ਚੱਲੀ ਸੀ ਐਡਿਟ ਕਰਨ vlog, ਕਿਉਂਕਿ ਮੈਂ ਰਾਤੀ ਕੀਤਾ ਨਹੀਂ ਸੀਗਾ ਕਿਸੇ ਕਾਰਨ ਵਰਸ਼। ਅੰਮਾ ਰੋਕ ਲੋ। ਮੈਂ ਹੁਣ ਮੰਮਾ ਨੇ ਰੋਕਿਆ ਤੇ ਮੈਂ ਰਾਤੀ ਐਡਿਟ ਨਹੀਂ ਕੀਤਾ ਸੀ, ਤੇ ਹੁਣ ਅੰਮਾ ਮੈਂ ਉੱਤੇ ਕਰਨ ਚੱਲੀ ਜਾਵਾਂ।
ਠੀਕ ਹੈ, ਓਕੇ। ਚਲੋ।
ਚੱਲੀ ਗਈ ਮੈਂ ਉੱਤੇ, ਤੇ ਮੋਨਾ ਥੱਲੇ ਤੁਹਾਨੂੰ ਥੋੜਾ ਬਹੁਤਾ ਦਿਖਾ ਦੂਗੀ ਇਹਨੇ ਕੀ ਬਣਾਇਆ।
ਗਾਇਜ਼, ਮੈਂ ਚਾਵਲ ਬਣਾਉਣ ਲੱਗੀ ਆ। ਮੰਮਾ ਨੇ ਮੈਨੂੰ ਕਿਹਾ ਕਿ ਹਨਾ ਇਹਦੇ ਵਿੱਚ ਪਿਆਜ਼ ਨਹੀਂ ਪੈਂਦਾ, ਤੇ ਜੋ ਕਿ ਮੈਂ ਨਹੀਂ ਕੱਟਣਾ। ਤੇ ਕੁੱਕਰ ਮੈਂ ਧੋ ਕੇ ਨਾ ਰੱਖ ਦਿੱਤਾ ਸੀਗਾ ਉੱਤੇ। ਤੇ ਹੁਣ ਇਹ 'ਚ ਪਹਿਲਾਂ ਆਪਾਂ ਨਾ ਆਇਲ ਪਾਵਾਂਗੇ, ਫਿਰ ਉਹਦੇ ਵਿੱਚ ਦਾਲ ਨੂੰ ਰੋਸਟ ਕਰਾਂਗੇ, ਤੇ ਫਿਰ ਚਾਵਲ ਪਾ ਕੇ, ਪਾਣੀ ਪਾ ਕੇ, ਨਮਕ ਪਾ ਕੇ, ਜੀਰਾ ਵਗੈਰਾ ਜੋ ਵੀ ਹੁੰਦਾ ਮਤਲਬ, ਤੇ ਨਾ ਫਿਰ ਇਹਨੂੰ ਮਤਲਬ ਬਣਨਾ ਰੱਖ ਦੇਵਾਂਗੇ।
One hour later.
Guys, ਮੈਂ ਐਡਿਟ ਕਰਕੇ ਆ ਚੁੱਕੀ ਆ ਤੇ ਡਿਨਰ ਵੀ ਕਰ ਲਿਆ, ਤੇ ਮਤਲਬ ਚਾਵਲ ਜਿਹੜੇ ਮੈਂ ਬਣਾਏ ਸੀ ਬਹੁਤ ਜ਼ਿਆਦਾ ਟੇਸਟੀ ਬਣੇ ਸੀ, ਹਨਾ ਅੰਮਾ?
ਹੂੰ,
ਹਨਾ
ਵੈਰੀ ਟੇਸਟੀ।
ਗਾਇਸ, ਅਸੀਂ ਹੁਣ ਆ ਖਾਣੇ ਪਏ ਆ। ਆ ਲੋਲੀਪੋਪ ਅਸੀਂ ਨਾ ਅੰਕਲ ਤੋਂ ਲਏ ਸੀ ਕੱਲ, ਜੇ ਮਤਲਬ ਜਿਹੜੇ ਆਏ ਸੀਗੇ ਸਮਾਨ ਲੈ ਕੇ, ਉਹਨਾਂ ਤੋਂ ਲਏ ਸੀ, ਤੇ ਅਸੀਂ ਆਹ ਵਾਲੇ ਖਾਣੇ ਪਏ। ਕੈਸੇ ਲੱਗੇ? ਮੈਂ ਲਏ ਸੀ ਆਪਣੀ ਪਸੰਦ ਨਾਲ, ਤੈਨੂੰ ਕੈਸੇ ਲੱਗੇ?
ਗੱਟਾ ਨਹੀਂ ਹੁੰਦਾ ਜਿਹੜਾ, ਉਹਦੇ ਵਰਗਾ ਟੇਸਟ।
ਹਾਂ, ਉਹਦਾ ਜਮਾਇਆ ਹੋਇਆ ਰੂਪ ਉਹ ਵੀ ਇੱਦਾਂ ਦਾ ਹੀ ਹੁੰਦਾ, ਮਤਲਬ ਉਹਨੂੰ ਗੱਟਾ ਹੀ ਕਹਿੰਦੇ ਆ ਅੰਮਾ,
ਹਾਂ ਹਾਂ,
ਹੂੰ,
ਉਹ ਜਿਹੜਾ ਮਤਲਬ ਇੱਦਾਂ ਖਿਡੌਣੇ ਜਿਹੇ ਬਣਾ ਕੇ ਦਿੰਦੇ ਹੁੰਦੇ ਉਹ, ਸਮਝ ਲਓ ਹੁਣ ਤੁਸੀਂ, ਤੇ ਉਹਦਾ ਵੀ ਰੰਗ ਰੂਪ ਇੱਦਾਂ ਦਾ ਹੀ ਹੁੰਦਾ।
ਦੇਖੀ ਸ਼ੇਪ।
ਉਹੀ ਆ ਇਹ,
ਤੇ
ਉਹੀ ਆ, ਬਸ ਇਹਨੂੰ ਜਮਾਇਆ ਹੋਇਆ।
ਉਹੀ ਹੈ ਬਾਬਾ, ਠੀਕ ਆ, ਮਤਲਬ ਇਹ ਜੰਮਿਆ ਹੋਇਆ।
ਉਹੀ ਹੈ।
ਇਹ ਆਪਣੇ ਸਕੂਲਾਂ ਵਿੱਚ ਵੀ ਮਿਲਦੇ ਹੁੰਦੇ ਸੀ ਗਾਇਸ ਇਹ ਵਾਲੇ ਲੋਲੀਪੋਪ। ਅੰਮਾ, ਤੁਹਾਡੇ ਸਕੂਲ 'ਚ ਮਿਲਦੇ ਹੁੰਦੇ ਸੀ?
ਯੈਸ।
ਪਾਪਾ ਜੀ, ਤੁਹਾਡੇ ਸਕੂਲ 'ਚ ਮਿਲਦੇ ਹੁੰਦੇ ਸੀ ਇੱਦਾਂ ਦੇ?
ਹਾਂ।
ਸਾਡੇ ਵੀ ਮਿਲਦੇ ਹੁੰਦੇ ਸੀ, ਮਤਲਬ ਸਦੀਆਂ ਸਦੀਆਂ ਤੋਂ ਚੱਲੇ ਆ ਰਹੇ ਆ।
ਗਾਈਜ਼, ਰਾਤ ਹੋ ਗਈ ਆ ਤੇ ਹਨਾ ਹੁਣ ਮੈਂ ਚੱਲੀ ਸੀਗੀ ਕਾਫੀ ਬਣਾਉਣ ਤੇ ਮਨੀਸ਼ਾ।
ਗਾਇਸ, ਮੈਂ ਤਾਂ ਐਡਿਟ ਕਰਕੇ ਆ ਗਈ ਸੀ, ਤਾਂ ਮੈਂ ਨਾ ਗਾਇਸ ਉੱਪਰ ਐਡਿਟ ਕਰਕੇ ਆਈ, ਤੇ ਮੰਮਾ ਨੂੰ ਪਤਾ ਨਹੀਂ ਸੀ ਨਾ ਮੈਂ ਲੌਂਗ vlog ਐਡਿਟ ਕਰਨ ਲੱਗ ਗਈ ਆ। ਮੰਮਾ ਲੱਗਾ ਮੈਂ ਸ਼ਾਰਟ vlog ਐਡਿਟ ਕਰਨ ਗਈ ਆ, ਤੇ ਜਦੋਂ ਮੈਂ ਆਈ, ਮੰਮਾ ਕਹਿੰਦੇ ਕਿੰਨੇ ਕੀਤੇ? ਮੈਂ ਕਿਹਾ ਮੰਮਾ ਇੱਕ। ਮੰਮਾ ਕਹਿੰਦੇ ਇੱਕ ਹੀ ਕੀਤਾ ਤੂੰ?
ਵੈਸੇ ਦੱਸਾਂ, ਮੈਂ ਵੀ ਹੈਰਾਨ ਹੋ ਗਈ ਸੀ। ਮੈਂ ਕਿਹਾ ਇੰਨਾ ਟਾਈਮ, ਮਤਲਬ ਇੱਕ ਡੇਢ ਘੰਟਾ ਲਾ ਕੇ ਆਈ ਤੇ ਇਹਨੇ ਇੱਕ ਹੀ vlog ਐਡਿਟ ਕੀਤਾ।
ਗਾਇਸ,
ਫਿਰ ਇਹਨੇ ਕਿਹਾ ਕਿ ਮੈਂ ਲੌਂਗ ਕੀਤਾ।
ਹਾਂ,
ਹਾਂ
ਇੱਕ ਇੱਕ ਡੇਢ ਘੰਟਾ ਤਾਂ ਉੱਤੇ ਰਹੀ। ਮੈਂ ਕਿਹਾ ਪਤਾ ਨਹੀਂ ਸ਼ਾਰਟ ਬਲੌਗ ਕਰਦੀ ਹੋਊਗੀ ਹਨਾ
ਹੂੰ
ਹਾਂ, ਇੱਕ ਡੇਢ ਘੰਟੇ 'ਚ ਮੇਰਾ ਕੰਮ ਖਤਮ ਨਹੀਂ ਹੋਇਆ ਸੀ, ਬਾਕੀ ਆ ਕੰਮ ਆ ਉਹਦਾ ਮੈਂ ਕਿਹਾ ਨੀਚੇ ਕੀਤਾ।
ਐਡਿਟ, ਤਾਂ ਤਾਂ ਕਰਕੇ ਮੈਂ ਪੁੱਛਿਆ ਸੀ ਇਹਨੂੰ।
ਹੂੰ
ਗਾਇਸ, vlog ਬਣਾਉਣਾ ਇੰਨਾ ਸੌਖਾ ਕੰਮ ਨਹੀਂਗਾ, ਤੇ ਉਹਨੂੰ ਐਡਿਟ ਕਰਨਾ ਤਾਂ ਹੋਰ ਵੀ ਮੁਸ਼ਕਿਲ ਕੰਮ ਆ। ਸਬਸਕ੍ਰਾਈਬ, मैं आपके आगे हाथ जोड़कर ये गुजारिश करती हूँ स्पेशल हिंदी में कि please subscribe to our channel Ginda's Life।
ਗੁਜ਼ਾਰਿਸ਼ ਕਰਤੀ।
ਤੇ ਮੰਮਾ ਤਾਂ ਹੈਰਾਨ ਹੀ ਹੋ ਗਏ ਸੀਗੇ। ਮੈਂ ਕਿਹਾ ਮੰਮਾ ਏਦਾਂ ਕਿੱਦਾਂ ਤੁਸੀਂ ਕਹਿ ਸਕਦੇ ਆ? ਮੰਮਾ, ਤੁਹਾਨੂੰ ਸੱਚੀ ਨਹੀਂ ਪਤਾ ਸੀ ਮੈਂ ਲੌਂਗ vlog ਕਰਨ ਗਈ?
ਨਹੀਂ ਪੁੱਤ, ਮੈਨੂੰ ਨਹੀਂ ਸੀ ਪਤਾ, ਕਿਉਂਕਿ ਮੈਂ ਕੰਮ ਕਰਦੀ ਸੀ, ਮੇਰਾ ਕੰਮ 'ਚ ਧਿਆਨ ਸੀਗਾ।
ਮੈਂ ਤੁਹਾਨੂੰ ਵੀ ਕਿਹਾ ਵੀ ਸੀ ਵੀ ਰਾਤੀ ਮੈਂ ਐਡਿਟ ਨਹੀਂ ਕੀਤਾ ਸੀ। ਫਲਿੱਪਕਾਰਟ ਦੇਖਦੇ ਸੀ,
ये फंस गया सी एम।
ਫਲਿੱਪਕਾਰਟ ਦੇਖਦੇ ਸੀ ਜਦੋਂ।
ਉਸੇ ਟਾਈਮ ਮੈਂ ਉੱਠ ਕੇ ਮੋਨਾ ਉਹ ਪੀਸ ਪ੍ਰੈਸ ਕਰਨ ਲੱਗ ਗਈ ਸੀ ਨਾ।
ਨਹੀਂ, ਜਦੋਂ ਮੈਂ ਦੇਖ ਕੇ ਦੱਸ ਕੇ ਦੇਖਿਆ ਨਾ, ਜਦੋਂ ਮੈਂ ਦੱਸ ਕੇ ਗਈ ਉਦੋਂ ਫਲਿੱਪਕਾਰਟ ਦੇਖਦੇ ਸੀ,
ਉਦੋਂ ਫਲਿੱਪਕਾਰਟ ਦੇਖਦੇ ਸੀ ਗਾਇਜ਼, ਪਰ ਹੈ ਨਾ ਦੋ ਕੁ ਮਿੰਟ ਬਾਅਦ ਮੰਮਾ ਨੇ ਰੱਖ ਦਿੱਤਾ ਸੀਗਾ ਕਿਉਂਕਿ ਨਾ ਪਾਪਾ ਨੂੰ ਹੈਲਪ ਦੀ ਲੋੜ ਸੀਗੀ ਮੰਮਾ ਦੀ। ਤੇ ਫਿਰ ਪਾਪਾ ਫਿਰ ਮੰਮਾ ਦੀ ਹੈਲਪ ਲੈਣ ਲਈ ਫਿਰ ਮੰਮਾ ਨੇ ਉਹ ਕੀ ਕਹਿੰਦੇ ਹੁੰਦੇ ਆ।
ਕਿਉਂਕਿ ਪਾਪਾ ਨੇ ਕਿਉਂਕਿ ਪਾਪਾ ਨੇ ਸਰਾਰੇ ਕੱਟਣੇ ਸੀਗੇ।
ਗਾਇਸ, ਮੈਨੂੰ ਫਲਿੱਪਕਾਰਟ ਨਾਲ ਜ਼ਿਆਦਾ ਜ਼ਰੂਰੀ ਕੰਮ ਹੁੰਦਾ ਵੀ ਮੈਂ ਕੰਮ ਵੀ ਨਿਬੜ ਜਾਵੇ। ਜ਼ਰੂਰੀ ਨਹੀਂ ਵੀ ਮੈਂ ਫੋਨ ਫੜਿਆ ਤਾਂ ਫਲਿੱਪਕਾਰਟ ਹੀ ਦੇਖੂੰਗੀ।
ਫਲਿੱਪਕਾਰਟ ਹੀ ਦੇਖਦੇ ਪਏ ਸੀ ਗਾਇਸ। ਇੱਧਰ ਦੇਖੋ, ਮੈਂ ਫਲਿੱਪਕਾਰਟ ਦੇਖਦੇ ਸੀ ਨਾ।
ਹਮ।
ਸੂਟ ਸੂਟ ਪਸੰਦ ਨਹੀਂ ਹੈ ਕੋਈ?
ਬੇਕਾਰ।
ਬੇਕਾਰ ਹੀ ਹੁੰਦੇ ਸਹੀ ਮਤਲਬ।
ਉਦੋਂ ਵਧੀਆ ਤਾਂ ਆਪਣੇ ਇੱਥੇ ਮਿਲ ਜਾਂਦੇ।
ਹੂੰ।
ਤੇ ਜਦੋਂ ਮੈਂ ਕਹਿੰਦੀ ਹੁੰਦੀ ਇੱਥੋਂ ਦੇਖਾਓ, ਨਹੀਂ, ਮੈਂ ਫਲਿੱਪਕਾਰਟ ਤੋਂ ਦੇਖਣੇ ਆ।
ਫਿਰ ਟਾਈਮ ਪਾਸ ਵੀ ਕਰਨਾ ਹੁੰਦਾ ਕਿ ਨਹੀਂ ਮਾੜਾ ਮੋਟਾ।
ਜ਼ਰੂਰੀ ਨਹੀਂ ਹੈਗਾ ਜੇ ਆਪਾਂ ਕਿਸੇ ਚੀਜ਼ ਨੂੰ ਦੇਖਦੇ ਤੇ ਆਪਾਂ ਉਹ ਤੋਂ ਕੁਛ ਮੰਗਵਾਉਣਾ ਹੀ ਆ, ਆਪਾਂ ਜਸਟ
ਹਮ।
ਹਾਂ ਹਾਂ ਮੈਂ ਤੇ ਗਾਇਸ ਰਾਤ ਹੋ ਚੁੱਕੀ ਆ ਤੇ ਮੰਮਾ ਜੀ ਨੇ ਅਸੀਂ ਖਾਣਾ ਖਾ ਲਿਆ ਸੀ ਤੇ ਹਨਾ।
ਟਾਈਮ ਪਾਸ ਲਈ ਵੀ ਕਿਸੇ ਚੀਜ਼ ਨੂੰ ਆਪਾਂ ਦੇਖ ਸਕਦੇ।
ਗਾਇਸ, ਚੌਲ ਬਹੁਤ ਸਵਾਦ ਬਣੇ ਸੀ, ਮੋਨਾ ਨੇ ਬਣਾਏ ਸੀਗੇ ਦਾਲ ਪਾ ਕੇ।
Thanks.
ਅੰਮਾ, ਉਹ ਕੜਾਈ 'ਚ ਨਹੀਂ ਬਣ ਸਕਦੇ ਸੀ?
ਕੜਾਹੀ 'ਚ ਫੇਰ ਪੁੱਤ ਦਾਲ ਕੱਚੀ ਰਹਿ ਜਾਣੀ ਛੋਲਿਆਂ ਦੀ, ਇਸ ਕਰਕੇ ਕੁੱਕਰ 'ਚ ਬਣਦੇ ਆ।
ਹੂੰ
ਨਮਕ ਵੀ ਇੱਕਦਮ ਇੱਕਦਮ ਪਰਫੈਕਟ ਸੀ ਨਾ ਅੰਮਾ?
ਹੂੰ, ਬਹੁਤ ਵਧੀਆ ਸੀ ਸਾਰਾ।
ਦੜੇ ਛੋਲੇ ਹੁੰਦੇ ਨਾ।
ਹਾਂ।
ਤੇ ਗਾਇਸ ਉਹਨਾਂ ਨੇ ਤੜਕਾ ਨੀ ਲਾਇਆ ਸੀ, ਸਿਰਫ ਜੀਰੇ ਦਾ ਤੜਕਾ ਸੀਗਾ ਨਾ,
ਹੂੰ।
ਹੂੰ।
ਕਿਉਂਕਿ ਮਤਲਬ ਉਹਨੂੰ ਲਾਈਦਾ ਨਹੀਂ ਮਤਲਬ ਉਹਨਾਂ ਚਾਵਲਾਂ ਨੂੰ,
ਕਿਉਂਕਿ ਉਹ ਪ੍ਰਸ਼ਾਦ ਹੁੰਦਾ ਨਾ ਸਾਈ ਬਾਬਾ ਜੀ ਦਾ, ਤਾਂ ਫਿਰ ਉਹਨੂੰ ਇੱਦਾਂ ਉਹਦੇ ਵਿੱਚ ਪਿਆਜ਼ ਜਾਂ ਜਾਂ ਹੋਰ ਵੀ ਕਈ ਜਿੱਦਾਂ ਕਈ ਪੇਸਟ ਵੀ ਪਾ ਦਿੰਦੇ ਲਸਣ ਅਦਰਕ ਦਾ। ਅਦਰਕ ਤਾਂ ਮੈਂ ਯੂਜ਼ ਕਰ ਲਈਦਾ ਪਰ ਲਸਣ ਨਹੀਂ।
ਪਰ ਆਪਾਂ ਕਦੇ ਚਾਵਲਾਂ 'ਚ ਪਾਏ ਨਹੀਂ।
ਹਾਂ, ਲਸਣ ਨਹੀਂ ਯੂਜ਼ ਕਰੀਦਾ।
ਪਰ ਆਪਾਂ ਯੂਜ਼ ਨਹੀਂ ਨਾ ਕਰੀਦਾ ਤਾਂ ਕਰਕੇ।
ਮੰਮਾ ਕਹਿੰਦੇ ਯਾਦ ਰੱਖੋ ਕਿ ਜਦੋਂ ਵੀ ਅੱਗੇ ਤੋਂ ਪ੍ਰਸ਼ਾਦ ਦੀ ਗੱਲ ਹੋਵੇ, ਨਾ ਹੀ ਵਿੱਚ ਪਿਆਜ਼ ਪਾਉਣਾ ਤੇ ਨਾ ਹੀ ਲਸਣ ਪਾਉਣਾ।
ਹੂੰ ਸਾਡੇ ਜਿੱਦਾਂ ਉਹ ਗੁਆਂਢੀ ਉਹ ਇੱਦਾਂ ਪਾਉਂਦੇ ਨਹੀਂਗੇ ਕਿਉਂ ਜਦੋਂ ਪ੍ਰਸ਼ਾਦ ਬਣਾ ਕੇ ਵਗੈਰਾ ਵੰਡਦੇ ਆ, that's why.
ਹੂੰ।
ਮੰਮਾ ਚੱਲੇ ਗਾਇਸ, ਮੰਮਾ ਚੱਲੇ। ਥੱਕ ਗਏ ਅੰਮਾ?
ਮੰਮਾ ਚੱਲੇ ਨਹੀਂ ਹੈਗੇ। She is not ਚੱਲੀ।
I am not telling she is ਚੱਲੀ, I am saying moms go.
ਆਏ ਤੂੰ
ਸਾਬਾਸ।
ਹੂੰ।
ਮਮਸ ਕੋ।
Oh my god, ਇੱਕ ਬੈਡ ਇੰਗਲਿਸ਼। ਉਹ ਮੈਂ ਇੱਕ ਬੈਡ ਇੰਗਲਿਸ਼,
ਬਹੁਤ ਹੈ ਇੱਕ ਬੈਂਡ ਤੇਰੇ ਵਾਸਤੇ।
गजब बेइज्जती है।
ਇੰਨੀ ਬੇਇੱਜ਼ਤੀ ਮੇਰੀ। ਮੈਂ ਦੱਸ, ਮੇਰੀ ਵੀ ਇੰਗਲਿਸ਼ ਇੰਨੀ ਵੀ ਨਹੀਂ ਮਾੜੀ ਨਾ
ਨਹੀਂ ਗਾਇਸ, ਇਹ ਜਾਣ ਕੇ ਕਰਦੀ ਰਹਿੰਦੀ ਹੈ। ਤੇਰੀ ਇੰਗਲਿਸ਼ ਨਹੀਂ ਮਾੜੀ ਹੈਗੀ ਗਾਇਸ, ਬੋਲ ਲੈਂਦੀ ਹੁੰਦੀ।
ਗਾਇਸ।
ਜਦੋਂ ਨਾ ਕਈ ਵਾਰ ਨਾ ਅਸੀਂ ਇੰਗਲਿਸ਼ 'ਚ ਟਾਕ ਕਰਦੇ ਹੁੰਦੇ, ਉਹਦੇ ਬਿਲਕੁਲ ਸਹੀ ਬੋਲਦੀ ਹੁੰਦੀ ਆ।
ਹਾਂ ਗਾਇਸ,
ਇੱਥੇ ਤਾਂ ਇਹ ਨਾ ਗਾਇਸ, ਇੱਥੇ ਇਹ ਨਾ ਮਤਲਬ ਥੋੜਾ ਜਿਹਾ ਫਨੀ ਲੱਗੇ ਤਾਂ ਹੀ ਇੱਦਾਂ ਦੀ ਟੁੱਟੀ ਫੁੱਟੀ ਇੰਗਲਿਸ਼ ਬੋਲਦੀ ਹੁੰਦੀ ਆ।
ਹਾਂ, ਮਤਲਬ ਕੈਮਰੇ 'ਚ, ਮੇਰੇ ਕੈਮਰੇ 'ਚ ਇੱਦਾਂ ਹੁੰਦਾ, ਮੈਂ ਤਾਂ ਇੰਗਲਿਸ਼ ਬਣਦੀ ਨਹੀਂ, ਪਰ ਉੱਦਾਂ ਅਸੀਂ ਕਦੇ ਕਦੇ ਇੱਕ ਦੂਜੇ ਨੂੰ ਕਹਿੰਦੇ ਹੁੰਦੇ ਇੰਗਲਿਸ਼ 'ਚ ਗੱਲ ਕਰੀਏ। ਬਹੁਤ ਟਾਈਮ ਹੋ ਗਿਆ ਆਪਾਂ ਇੰਗਲਿਸ਼ 'ਚ ਗੱਲ ਵੀ ਨਹੀਂ ਕੀਤੀ ਮੁੰਨ, ਹਨਾ?
ਹੂੰ। ਹਾਂ, ਕਾਫੀ ਟਾਈਮ ਹੋ ਗਿਆ, ਬਟ ਮੈਂ ਤਾਂ ਇਕੱਲੇ ਕਰਦੀ ਰਹਿੰਦੀ ਹੁੰਦੀ।
ਹਨਾ? ਕੱਲੇ ਤੂੰ ਕਿੱਦਾਂ ਕਰਦੀ ਹੁੰਦੀ ਆ?
ਬਸ ਆਪੀ ਜੋ ਮਨ ਚ ਆਉਂਦਾ ਉਹਨੂੰ ਇੰਗਲਿਸ਼ 'ਚ ਕਨਵਰਟ ਕਰ ਲੈਣਾ।
ਕੱਲੇ 'ਚ ਇੱਦਾਂ, ਕੱਲੇ 'ਚ ਇੱਦਾਂ ਕਰਦੀ ਹੁੰਦੀ ਆਪਣੇ ਨੂੰ, "Hi, my name is Misha. Hi, my name is Monica." ਏਦਾਂ। ਹਾਂ।
ਮਤਲਬ ਕਿ ਜੇ ਕੋਈ ਗੱਲ ਸੋਚੀਏ ਆਪਾਂ, ਉਹ ਪੰਜਾਬੀ ਚ ਸੋਚੀ ਤਾਂ ਉਹਨੂੰ ਇੰਗਲਿਸ਼ ਕਨਵਰਟ ਕਰ ਲੈਣਾ ਚਾਹੀਦਾ, ਜੋ ਵੀ ਜੋ ਵੀ ਜਦੋਂ ਵੀ ਆਪਣੇ ਮਨ 'ਚ ਕੋਈ ਗੱਲ ਆਵੇ ਨਾ।
ਹੂੰ
ਓਕੇ।
ਠੀਕ ਆ। ਕਿਆ ਮੰਗਦੇ ਮੰਮਾ?
ਫੋਨ ਦੇਖੋ, ਫੋਨ ਨੂੰ ਦੇ ਦੋ ਦੂਜਾ।
ਫੋਨ
ਨਹੀਂ ਦੇਣਾ, ਨਹੀਂ ਦੇਣਾ।
ਚੱਲੇ ਆਈਓ।
ਗਾਇਸ, ਮੰਮਾ ਉੱਤੇ ਚੱਲਿਆ ਤੇ ਇਹ ਆਪਾਂ ਹੁਣ ਕੀਤੀ ਨੀ ਨਾ, ਕਿੰਨਾ ਟਾਈਮ ਹੋ ਗਿਆ।
ਕਰਾਂਗੇ ਕੋਈ ਨਾ।
ਅਹ ਆਪਾਂ ਇੱਕ ਦੂਜੇ ਦਾ ਸਪੀਕਿੰਗ ਟੈਸਟ ਵੀ ਨਹੀਂ ਲਿਆ।
ਹਾਂ।
ਕਾਫੀ ਟਾਈਮ ਹੋ ਗਿਆ ਆਪਾਂ ਇੱਕ ਦੂਜੇ ਦੇ ਟੀਚਰ ਨਹੀਂ ਬਣੇ।
ਹੂੰ।
ਗਾਇਸ, ਉਹ ਚ ਪਤਾ ਕੀ ਹੁੰਦਾ, ਮਤਲਬ ਮੋਨਾ ਮੇਰੇ ਤੋਂ ਸਵਾਲ ਪੁੱਛਦੀ ਹੁੰਦੀ, ਮੈਂ ਮੋਨਾ ਤੋਂ ਪੁੱਛਦੀ ਹੁੰਦੀ। ਮੇਰਾ ਮਨ ਨਹੀਂ ਹੁੰਦਾ, ਫਿਰ ਵੀ ਮੇਰੇ ਤੋਂ ਮੇਰਾ ਧੱਕਾ ਕੀਤਾ ਜਾਂਦਾ ਇੱਥੇ।
ਜਦੋਂ ਮੈਂ ਤੇਰੇ ਤੋਂ ਪੁੱਛਦੀ ਹੁੰਦੀ ਆ, ਤੂੰ ਤਾਂ ਬੜੇ ਵਧੀਆ ਵਧੀਆ ਜਵਾਬ ਦੇ ਦਿੰਦੀ ਹੁੰਦੀ। ਗਾਈਜ਼, ਆਪੇ ਮੇਰੇ ਤੋਂ ਪੁੱਛਦੀ ਨਹੀਂ ਹੁੰਦੀ।
ਇਹ ਮਤਲਬ ਮੈਨੂੰ ਆਲਸ ਜਿਹਾ ਹੁੰਦਾ।
ਹੂੰ, ਤੇ ਤੈਨੂੰ ਮੂੰਹ ਮੂੰਹ ਚਲਾਉਣ 'ਚ ਹੀ ਆਲਸ ਆਉਂਦਾ ਹੁੰਦਾ, ਮਤਲਬ ਗੱਲ ਕਰਨ 'ਚ।
ਨਹੀਂ। ਹਾਂ ਸੱਚੀ, ਮਤਲਬ ਉਦੋਂ ਮੇਰਾ ਮਨ ਨਹੀਂ ਹੁੰਦਾ ਕਦੇ ਕਦੇ। ਚੱਲ
ਤੇਰਾ ਹਮੇਸ਼ਾ ਹੀ ਨਹੀਂ ਮਨ ਹੁੰਦਾ, ਮੈਨੇ ਹਮੇਸ਼ਾ ਬੇਈਮਾਨੀ ਕਰਦੀ ਹੁੰਦੀ ਹੈ ਇਹ।
ਕਿਉਂ ਬੇਈਮਾਨੀ ਕਰਦੀ ਨਹੀਂ? ਫੇਰ ਵੀ ਮੈਂ ਜ਼ਬਰਦਸਤੀ ਤੂੰ ਪੁੱਛ ਮੈਨੂੰ ਕਹਿ ਹੀ ਦਿੰਦੀ ਨਹੀਂ, ਪੁੱਛ ਲੈ, ਫਿਰ ਮੈਂ ਤੈਨੂੰ ਤੇ ਤੋਂ ਪੁੱਛਦੀ ਨਹੀਂ।
ਇਹ ਮੈਨੂੰ ਟੁੱਟੇ ਟੁੱਟੇ ਸਵਾਲ ਪੁੱਛਦੀ ਹੁੰਦੀ ਹੈ।
ਕੀ ਪੁੱਛਦੀ ਨਹੀਂ ਮੈਂ ਤੈਨੂੰ? ਟੁੱਟਾ ਕਿਹੜਾ ਪੁੱਛਿਆ ਨਹੀਂ?
ਮਤਲਬ ਕਿ ਕਾਮਨ ਜਿਹੇ ਸਵਾਲ ਪੁੱਛਦੀ ਹੁੰਦੀ ਆ।
ਅਨਕਾਮਨ ਕਿਹੜਾ ਸਵਾਲ ਹੁੰਦਾ ਹੈ? ਦਸ ਭੈਂਸ ਦੀਆਂ ਟਾਂਗਾਂ ਛੇ ਹੁੰਦੀਆਂ।
ਭੈਂਸ ਦੀਆਂ ਟਾਂਗਾਂ ਛੇ ਥੋੜ੍ਹਾ ਹੁੰਦੀਆਂ, ਚਾਰ ਹੁੰਦੀਆਂ।
ਤੇ ਅਨਕਾਮਨ ਸਵਾਲ ਪੁੱਛਿਆ ਮੈਂ, ਤੂੰ ਹੀ ਕਿਹਾ ਵੀ ਕਾਮਨ ਸਵਾਲ ਨਹੀਂ ਪੁੱਛਣੇ, ਏਦਾਂ ਦੇ ਹੀ ਹੁੰਦੇ ਵੀ ਅਨਕਾਮਨ ਸਵਾਲ ਤਾਂ।
ਅੱਛਾ।
ਇਸ ਤੋਂ ਪਤਾ ਲੱਗਦਾ ਤੈਨੂੰ ਕੁਛ ਐਕਸਪੈਕਟ ਨਹੀਂ ਕਰਨਾ ਚਾਹੀਦਾ ਮੇਰੇ ਤੋਂ, ਹਨਾ?
ਤੂੰ ਮੇਰੇ ਮੂੰਹ ਤੇ ਨਾ ਝਾੜ। ਹਾਂ।
ਗਾਇਸ, ਮੋਨਾ ਦੇਖਣ ਲੱਗੀ vlog ਵਗੈਰਾ ਤੇ ਆਪਣਾ ਨਾਟਕ ਦੇਖੂਗੀ ਹੁਣ। ਗਾਇਸ, ਇਹ ਨਵਾਂ ਨਾਟਕ ਦੇਖਦੀ। ਮੈਂ ਤਾਂ ਦੱਸੂਗੀ, ਮੈਂ ਤਾਂ ਦੱਸੂਗੀ। ਚਲੋ ਗਾਇਸ, ਠੀਕ ਹੈ, ਰਹਿਣ ਦਿੰਦੇ। ਜੇ ਹੁਣ ਇਹ ਕਹਿੰਦੀ ਨਹੀਂ ਦੱਸ ਤਾਂ ਰਹਿਣ ਦਿੰਦੇ, ਅਗਲੀ ਦੀ ਨਹੀਂ ਮਰਜ਼ੀ ਨਾ। ਆਪਾਂ ਜਿਹਨੂੰ ਮੈਂ ਧੱਕਾ ਨਹੀਂ ਕਰਦੀ ਹੁੰਦੀ ਕਿਸੇ ਨੂੰ, ਜ਼ਬਰਦਸਤੀ ਕਰਨੀ ਮੈਨੂੰ ਪਸੰਦ ਨਹੀਂ। ਠੀਕ ਆ, ਜਾ ਬਖਸ਼ਤਾ।
ਓਕੇ, ਤੁਹਾਡਾ ਇਹ ਅਹਿਸਾਨ ਮੈਂ ਜ਼ਿੰਦਗੀ ਭਰ ਯਾਦ ਰੱਖੂੰਗੀ।
ਖੁਸ਼ ਆ? ਖੁਸ਼ ਆ?
ਹਾਂਜੀ।
ਖੁਸ਼ ਆ?
ਯੈਸ।
ਚਲੋ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਕਹੋ, vlog ਐਂਡ ਕਰੋ।
ਗਾਈਸ, ਜੇ ਤੁਸੀਂ ਇਹ vlog ਨੂੰ ਐਂਡ ਤੱਕ ਦੇਖਿਆ ਤਾਂ ਪਲੀਜ਼, ਜੇ ਨਹੀਂ ਵੀ ਦੇਖਿਆ ਸਕਿਪ ਕਰ ਕਰਕੇ ਦੇਖਿਆ, ਵੈਸੇ ਤਾਂ ਸਕਿਪ ਕਰਿਆ ਨਾ ਕਰੋ, ਪਰ ਇਹਨਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅ, ਕਰ ਲਿਓ ਪਲੀਜ਼, ਤੇ ਵੀਡੀਓਜ਼ ਨੂੰ ਲਾਈਕ ਵੀ ਕਰ ਦਿਆ ਕਰਿਓ ਕਰੋ।
ਕਮੈਂਟ ਵੀ ਕਰੋ ਤੇ ਸ਼ੇਅਰ ਵੀ ਕਰੋ।
ਹਾਂ।
ਤੇ ਮਿਲਦੇ ਆਪਾਂ ਨਵੇਂ vlog 'ਚ, ਬਾਏ।